ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਆਪਾਂ ਅਲੱਗ-ਅਲੱਗ ਏਰੀਆ 'ਚੋਂ ਵਧੀਆ ਰੇਟਾਂ ਦੇ ਵਿੱਚ ਲੈ ਕੇ ਪਹੁੰਚੇ ਹਾਂ ਅਸੀਂ। ਰੇਟ ਤੁਹਾਨੂੰ ਪਸੰਦ ਆਉਣਗੇ, ਗੱਡੀਆਂ ਤੁਹਾਨੂੰ ਪਸੰਦ ਆਉਣਗੀਆਂ। ਬਾਕੀ ਦੀ ਗੱਲਬਾਤ ਆਪਾਂ ਅੱਗੇ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ ਜੀ। ਜੇ ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਮਹਿਲ, ਹਵੇਲੀ, ਬੁਲਟ, ਕੋਈ ਸਕੂਟੀ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਹਰ ਤਰ੍ਹਾਂ ਦੀ ਆਪਾਂ ਐਡ ਕਰਦੇ ਹਾਂ ਬਿਲਕੁਲ ਫਰੀ ਦੇ ਵਿੱਚ। ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਭੇਜੋ ਜੀ, ਬਿਲਕੁਲ ਫਰੀ ਦੇ ਵਿੱਚ ਛੇਤੀ ਤੋਂ ਛੇਤੀ ਆਪਾਂ ਐਡ ਲਗਾ ਦੇਵਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। ਆਲਟੋ ਗੱਡੀ ਚੈੱਕ ਕਰੋ, K10 VXI। ਗੱਡੀ ਦਾ ਨੰਬਰ ਆਪਾਂ ਨੂੰ ਹਰਿਆਣਾ ਮਿਲੂਗਾ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਤੇ ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੇ। ਬੰਪਰਾਂ ਦੀ ਗੱਲ ਕਰੀਏ, ਬੈਕ ਸਾਈਡ ਵਾਲਾ ਬੰਪਰ ਤੇ ਫਰੰਟ ਵਾਲਾ ਆਪਾਂ ਨੂੰ ਪੂਰਾ ਵਧੀਆ ਮਿਲੂਗਾ। ਗੱਡੀ ਦਾ ਰੰਗ ਚੈੱਕ ਕਰੋ ਜੀ, ਟਾਇਰ ਟੱਪਾ ਵਧੀਆ। ਅੰਦਰੋਂ ਜੇ ਦੇਖੀਏ ਤਾਂ ਮੈਟ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਸੀਟ ਕਵਰ ਚੜੇ ਨਹੀਂ ਹੋਏ ਸੀ, ਬਾਕੀ ਇੰਟੀਰੀਅਰ ਵਧੀਆ। ਬਾਕੀ ਤੁਹਾਨੂੰ ਆਪਾਂ ਅੰਦਰ ਬਾਹਰ ਦੀਆਂ ਫੋਟੋਆਂ ਸਾਰਾ ਕੁਝ ਦਿਖਾਈ ਰਹੇ ਹਾਂ ਜੀ। ਮਾਨਸਾ ਮਾਲਕ ਦਾ ਏਰੀਆ, 11 ਮਾਡਲ ਗੱਡੀ ਹੈ ਜੀ। ਡਿਮਾਂਡ ਦੀ ਗੱਲ ਕਰੀਏ, 1,45,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਜਿਹੜਾ ਰੇਟ ਤੁਹਾਨੂੰ ਮੈਂ ਦੱਸਿਆ ਸੀ ਤੇ ਮਾਲਕ ਨੇ ਜਿਹੜਾ ਆਪਣੇ ਕੋਲੇ ਰੇਟ ਭੇਜਿਆ, ਮਾਲਕ ਕਹਿੰਦੇ ਨੇ ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਦਾ ਏਰੀਆ ਮਾਨਸਾ, ਜਾ ਕੇ ਦੇਖ ਸਕਦੇ ਹੋ। ਮਾਲਕ ਦੇ ਮੋਬਾਈਲ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ। ਜੇ ਪਹਿਲਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ, ਗੱਲਬਾਤ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਸੀ। ਤੇ ਦੂਜੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਅਸੀਂ, ਚੈੱਕ ਕਰੋ, ਆਲਟੋ LXI 11 model ਗੱਡੀ ਆ, ਸਾਰੀ ਜੈਨੂਅਨ ਹੈ ਜੀ। ਟਾਇਰ ਦੇਖੋ, ਬਾਕੀ ਅੰਦਰੋਂ ਚੈੱਕ ਕਰੋ ਜੀ, ਫੋਟੋਆਂ 'ਚ ਸਾਰਾ ਕੁਝ ਮਾਲਕ ਨੇ ਦਿਖਾਇਆਗਾ। ਪੰਜਾਬ ਨੰਬਰ ਗੱਡੀ ਆ ਇਹ। ਅੰਦਰੋਂ ਜੇ ਗੱਲ ਕਰੀਏ, mat, seat cover, music system, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਦਾ ਏਰੀਆ ਜਿਹੜਾ ਹੈਗਾ ਜੀ ਬਰਨਾਲਾ ਹੈ। ਡਿਮਾਂਡ ਦੀ ਗੱਲ ਕਰੀਏ, 1,35,000 ਰੁਪਇਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਬਾਕੀ ਫੋਟੋਆਂ ਤੁਸੀਂ ਚੈੱਕ ਕਰ ਹੀ ਰਹੇ ਹੋ। ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ, ਤੋਰ ਕੇ ਦੇਖਣੀ, ਟਰਾਈ ਲੈਣੀ ਹੈ, ਤਾਂ ਮਾਲਕ ਦੇ ਘਰੇ ਜਾਇਓ ਇੱਕ ਵਾਰੀ ਲਾਜ਼ਮੀ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ ਸੀ। ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਕੁਝ ਵੀ ਪੁੱਛਣਾ, ਤਾਂ ਕਰੋ ਗੱਲਬਾਤ ਤੁਸੀਂ ਆਪ ਹੀ ਜੀ। ਗੱਲਬਾਤ ਕਰਾਂਗੇ ਜੀ ਆਪਾਂ ਆਪਣੇ WhatsApp number ਦੀ, 94659 29488। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ, ਆਪਣੇ ਕੋਲੇ ਭੇਜੋ, ਐਡ ਆਪਾਂ ਲਗਾ ਦਾਂਗੇ ਜੀ। ਗੱਡੀ ਦੀ ਆਪਾਂ ਗੱਲ ਕਰਦੇ ਹਾਂ, Honda ਦੀ City ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਸੰਗਰੂਰ ਮਾਲਕ ਦਾ ਏਰੀਆ, ਕੰਡੀਸ਼ਨ ਗੱਡੀ ਦੀ ਪੂਰੀ ਵਧੀਆ, 72,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ।
ਤੇ ਸੇਲ ਕਰਨੀ ਹੈ। ਸੰਗਰੂਰ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਵੀ ਜਾ ਕੇ ਦੇਖਣੀ ਹੈ। ਗੱਡੀ ਪੰਜਾਬ ਨੰਬਰ ਹੈ ਜੀ, ਅੰਦਰੋਂ ਸੋਹਣੀ ਹੈ, ਬਾਹਰੋਂ ਵਧੀਆ ਪਈ ਹੈ। 72,000 ਦੇ ਵਿੱਚੋਂ ਵੀ ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਜੇ ਕੋਈ ਕਿਸੇ ਵੀ ਤਰ੍ਹਾਂ ਦੀ ਗੱਲ ਕਰਨਾ ਚਾਹੁੰਦਾ ਮਾਲਕ ਨਾਲ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਹੀ ਗਿਆ ਸੀ। ਗੱਲ ਤੁਸੀਂ ਮਾਲਕ ਦੇ ਨਾਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਜੀ। ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਮੈਨੂੰ ਕਮੈਂਟ ਕਰਕੇ ਦੱਸੋ। ਵਧੀਆ ਲੱਗੀ ਵੀਡੀਓ ਤਾਂ ਲਾਈਕ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜਰੂਰ ਦੱਬ ਦਿਓ ਜੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਆਪਣੀ ਵੀਡੀਓ ਦੇਖਣਾ ਤੁਸੀਂ ਚਾਹੁੰਦੇ ਹੋ ਜੀ ਤਾਂ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ। ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ, ਸਬਸਕ੍ਰਾਈਬ ਜਰੂਰ ਕਰ ਦਿਆ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਸਪੋਰਟ ਕਰਿਆ ਕਰੋ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਤੇ ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਤਾਂ ਜਰੂਰ ਕਮੈਂਟ ਵੀ ਕਰਿਓ ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰਿਓ, ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿੱਥੋਂ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਕੀ ਚਾਹੀਦਾ ਗਾ।